ਕੱਲ ਮਿਤੀ 3 ਅਕਤੂਬਰ ਦੇਰ ਰਾਤ ਤਕਰੀਬਨ 2:30-3 ਵਜੇ ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਜਿਹੜਾ ਬੀ ਡਿਵੀਜ਼ਨ ਵਿੱਚ ਇੱਕ ਹੋਟਲ ਸਟੇ ਹੈਗਾ ਆ, ਰਾਇਲ ਸਟੇ, ਉਸ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਅੰਦਰ ਵੜ ਕੇ ਤੇ ਹੋਟਲ ਦੇ ਵਿੱਚ ਭੰਨਤੋੜ ਕੀਤੀ ਸੀਗੀ ਤੇ ਨਾਲ ਉੱਥੇ ਦੇ ਜਿਹੜੇ ਰਿਸੈਪਸ਼ਨਿਸਟ ਸੀਗੇ ਅੰਮ੍ਰਿਤਪਾਲ, ਉਹਨਾਂ ਨਾਲ ਵੀ ਉਹਨੂੰ ਵੀ ਜ਼ਖਮੀ ਕੀਤਾ ਸੀਗਾ। ਇਸ ਵਿੱਚ ਇੱਕ ਇਤਲਾਹ ਹੋਰ ਦਿੱਤੀ ਗਈ ਸੀਗੀ ਕਿ ਹੋਟਲ ਦੇ ਉੱਪਰ ਗੋਲੀਬਾਰੀ ਵੀ ਕੀਤੀ ਗਈ ਹੈ, ਪਰ ਮੌਕੇ ਤੇ ਪਹੁੰਚ ਕੇ ਇਸ ਚੀਜ਼ ਨੂੰ ਵੈਰੀਫਾਈ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਮੈਨੇਜਰ ਸੀਗੇ ਲਵਪ੍ਰੀਤ ਸਿੰਘ, ਇਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਹੋਟਲ ਦੇ ਉੱਪਰ ਗੋਲੀ ਚੱਲਣ ਦੀ ਕੋਈ ਵੀ ਜਿਹੜੀ ਸੀਗੀ ਫੈਕਟ ਸਾਹਮਣੇ ਨਹੀਂ ਆਏ ਤੇ ਜਿਹੜੇ ਬੰਦਿਆਂ ਨੇ ਅੰਦਰ ਆ ਕੇ ਅੰਮ੍ਰਿਤਪਾਲ ਨਾਲ ਕੁੱਟਮਾਰ ਕੀਤੀ ਹੈਗੀ ਹੈ, ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਪਰਚਾ ਦਰਜ ਜਿਹੜਾ ਹੈਗਾ ਬੀ ਡਿਵੀਜ਼ਨ ਥਾਣੇ ਵਿੱਚ ਕਰ ਦਿੱਤਾ ਗਿਆ ਹੈ ਤੇ ਜਿਹੜੇ ਦੋਸ਼ੀ ਹੈਗੇ ਇਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇਗਾ। ਧੰਨਵਾਦ।